ਅੱਜ IMA ਦੇ ਵੱਲੋਂ ਵੀ ਸਟ੍ਰਾਈਕ ਜਿਹੜੀ ਕਾਲ ਕੀਤੀ ਗਈ ਆ, ਸਵੇਰੇ 6 ਵਜੇ ਤੋਂ ਕੱਲ 6 ਵਜੇ ਤੱਕ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਵੀ OPD ਬੰਦ ਰਹੂਗੀ। ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾਦਾ ਤਾਂ PGI ਤੁਸੀਂ ਦੇਖ ਲਓ ਕਿ ਹੁਣ ਬਕਾਇਦਾ ਤੌਰ ਦੇ ਉੱਤੇ ਜਿਹੜੇ ਬੋਰਡ ਨੇ ਅੱਗੇ ਬੈਰੀਕੇਡ ਨੇ ਉਹ ਲਾਤੇ ਨੇ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਸਟ੍ਰਾਈਕ ਚੱਲ ਰਹੀ ਆ ਤਾਂ ਉਸ ਸਟ੍ਰਾਈਕ ਦੇ ਵਿੱਚ ਲੋਕ ਜਿੰਨੇ ਵੀ ਆ ਰਹੇ ਨੇ ਤਾਂ ਉਹ ਕਿਤੇ ਨਾ ਕਿਤੇ ਇਹ ਚੀਜ਼ ਨੂੰ ਸਮਝ ਲੈਣ ਕਿ OPD ਹੈ ਜਿਹੜੀ ਉਹ ਬੰਦ ਹੈ। ਪਰ ਫਿਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਤਾਂ ਇਸੇ ਦੇ ਕਰਕੇ ਜਿਹੜੇ ਉਰੇ ਤੁਸੀਂ ਦੇਖੋ ਕਿ PGI ਸਟਾਫ ਦੇ ਜਾਂ ਸਿਕਿਉਰਿਟੀ ਦੇ ਲੋਕ ਨੇ ਜਿਹੜੇ ਉਹ ਖੜੇ ਨੇ ਵੀ ਪੂਰਨ ਤੌਰ ਦੇ ਉੱਤੇ ਇਹ ਬੰਦ ਹੈਗਾ। ਤੇ ਹਾਲਾਂਕਿ ਇਹ ਚੱਲ ਤਾਂ ਕਈ ਦਿਨ ਤੋਂ ਰਹੀ ਹੈ, ਜਿਵੇਂ ਕਿ ਇਹ ਰੈਜ਼ੀਡੈਂਟ ਡਾਕਟਰਸ ਦੀ ਜਿਹੜੀ ਸਟ੍ਰਾਈਕ ਹੈ, ਪਰ ਉਹਦੇ ਨਾਲ ਨਾਲ ਗੱਲ ਇਹ ਹੈ ਵੀ ਲੋਕਾਂ ਨੂੰ ਹਜੇ ਵੀ ਸ਼ਾਇਦ ਕਈਆਂ ਨੂੰ ਪਤਾ ਨਹੀਂ ਲੱਗ ਰਿਹਾ, ਤਾਂ ਇਹ ਤਸਵੀਰ ਉਹਨਾਂ ਨੂੰ ਦੱਸਣੀ ਬੇਹੱਦ ਜ਼ਰੂਰੀ ਹੈ ਤਾਂ ਕਿ ਲੋਕ ਨੇ ਜਿਹੜੇ ਆਉਂਦੇ ਨੇਗੇ ਉਹ ਆਖਰ ਹਰਾਸ਼ ਨਾ ਹੋਣ। ਹੁਣ ਇਹ ਤੁਸੀਂ ਦੇਖ ਲਓ ਨਿਊ OPD ਹੈਗੀ, ਪਰ OPD ਕਿਉਂਕਿ ਜਿਹੜੇ ਫੋਲੋ ਅਪ ਲਈ ਆ ਉਹ ਤਾਂ ਪੇਸ਼ੈਂਟ ਜ਼ਰੂਰ ਨੇਗੇ ਜਿਨ੍ਹਾਂ ਨੂੰ PGI ਨੇ ਕਿਹਾ ਵੀ ਅਸੀਂ ਦੇਖਾਂਗੇ ਜਾਂ ਐਮਰਜੈਂਸੀ ਤੌਰ ਤੇ ਸੇਵਾਵਾਂ ਰਹਿਣਗੀਆਂ, ਪਰ ਜਿਹੜੀ ਸਟ੍ਰਾਈਕ ਦੇ ਚੱਲਦੇ ਹੋਏ ਤੁਸੀਂ ਦੇਖੋ ਕਿ ਹੁਣ ਬਾਕਾਇਦਾ ਤੌਰ ਤੇ ਬੈਰੀਕੇਡਿੰਗ ਲਾਤੀ ਹੈ। ਪਹਿਲਾਂ ਇੰਨਾ ਜ਼ਰੂਰ ਸੀਗਾ ਕਿ ਜਿਹੜੇ ਇਹ ਦੋਨੇ ਚੀਜ਼ਾਂ ਨੇ ਖੁੱਲੀਆਂ ਸੀਗੀਆਂ ਤੇ ਜਦੋਂ ਲੋਕ ਆਉਂਦੇ ਸੀਗੇ ਤਾਂ ਉਹਨਾਂ ਨੂੰ ਉਰੇ ਬਾਰੀ ਬਾਰੀ ਦੱਸਣਾ ਪੈਂਦਾ ਸੀ। ਇਸ ਕਰਕੇ ਤੁਸੀਂ ਦੇਖੋ ਕਿ ਨੀਚੇ ਹੈਲਪਲਾਈਨ ਨੰਬਰ ਹੈ ਜਿਹੜਾ ਉਹ ਲਿਖ ਕੇ ਲਾਤਾ ਹੈ ਉਹਨਾਂ ਨੇ, ਹੈਲਪਲਾਈਨ ਨੰਬਰ ਲਿਖਿਆ ਹੋਇਆ ਤਾਂ ਕਿ ਤੁਸੀਂ ਉੱਥੋਂ ਜਿਹੜਾ ਪੜ੍ਹ ਕੇ ਆ ਕਾਲ ਕਰ ਸਕਦੇ ਹੋਗੇ। ਤੇ ਇਹ ਜਿਹੜੇ ਹਾਲਾਤ ਨੇ ਹੁਣ ਅੱਜ ਬਣੇ ਹੋਏ ਨੇਗੇ, ਜਿਹਦੇ ਕਰਕੇ ਕਹਿ ਸਕਦੇ ਆ ਵੀ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
आपने जब भी आना है सबने पूछ के आना है।
इस नंबर पे बात करके आनी आपने।
ये पहले आपको बताएंगे कि OPD खुली है या बंद है।
इन्होंने क्या बोला? हाँ, इन्होंने बताया होगा, ठीक है।
आना पूरे, आप मानोगे प्राइवेट हॉस्पिटल के डॉक्टर भी स्ट्राइक पे है। फोर्टिस में मेरा दोस्त अभी फोर्टिस में गया, कोई वो भी स्ट्राइक पे है फोर्टिस वाले।
ਤੇ ਬਿਲਕੁਲ ਕਿਉਂਕਿ ਅੱਜ ਤੋਂ ਸਵੇਰੇ 6 ਵਜੇ ਤੋਂ ਕੱਲ 6 ਵਜੇ ਤੱਕ ਹੈ ਜਿਹੜੀ ਇਹ ਸਟ੍ਰਾਈਕ ਦੇ ਨਾਲ ਹੀ, ਜਿਵੇਂ ਹੁਣ ਸਿਕਿਉਰਿਟੀ ਗਾਰਡ ਵੀ ਦੱਸ ਰਹੇ ਨੇ, ਸਮਝਾ ਰਹੇ ਨੇ, ਕਿਉਂਕਿ ਜਿਹੜੇ ਲੋਕ ਨੇ ਉਹ ਹਜੇ ਵੀ ਆਈ ਜਾ ਰਹੇ ਨੇ ਤਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੈਗਾ। ਤੇ ਇਸੇ ਚੀਜ਼ ਨੂੰ ਦੇਖਦੇ ਹੋਏ ਵੱਧ ਤੋਂ ਵੱਧ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਜੇਕਰ ਕੋਈ ਆਉਂਦਾ ਤਾਂ ਉਹ ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖੇ ਵੀ ਜਦੋਂ ਹੁਣ IMA ਨੇ ਪ੍ਰਾਈਵੇਟ ਹਸਪੀਟਲ ਦੀ ਵੀ ਕੱਲ 6 ਵਜੇ ਤੱਕ ਦੀ ਸਟ੍ਰਾਈਕ ਹੈਗੀ ਆ, ਹੜਤਾਲ ਹੈਗੀ ਆ, OPDਆਂ ਨਹੀਂ ਚੱਲਣਗੀਆਂ, ਤਾਂ ਨਾਲ ਹੀ ਗੱਲ ਇਹ ਹੈ ਵੀ PGI ਦੇ ਵਿੱਚ ਤਾਂ ਕਈ ਦਿਨ ਦੇ ਹਾਲਾਤ ਇਸੇ ਤਰ੍ਹਾਂ ਦੇ ਬਣੇ ਹੋਏ ਨੇਗੇ। ਹੁਣ ਫਰਕ ਇੰਨਾ ਹੋਇਆ ਵੀ ਜਿਹੜੀ ਬੈਰੀਕੇਡਿੰਗ ਕਰਕੇ ਬਕਾਇਦਾ ਤੌਰ ਤੇ ਨੰਬਰ ਹੈ ਜਿਹੜਾ ਉਹ ਲਿਖਤਾ ਵੀ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਹੀ ਆਓ। ਲਗਾਤਾਰ ਦੇਖੀਏ ਤਾਂ ਕੋਲਕਾਤਾ ਵਾਲਾ ਮਸਲਾ ਜਿਹੜਾ ਉਹ ਵੱਧਦਾ ਜਾ ਰਿਹਾ ਹੈ, ਪਰ ਉਹਦੇ ਵਿੱਚ ਗੱਲ ਇਹ ਹੈ ਵੀ ਹੁਣ ਬੰਗਾਲ ਦੀ ਸਰਕਾਰ ਨੂੰ ਤਾਂ ਜ਼ਰੂਰ ਕਿਤੇ ਨਾ ਕਿਤੇ BJP ਨਿਸ਼ਾਨੇ ਤੇ ਲੈ ਰਹੀ ਆ, ਪਰ ਗੱਲ ਇਹ ਹੈ ਵੀ ਹਾਲਾਤ ਤਾਂ ਸਾਰੇ ਦੇਸ਼ ਦੀ ਵਿਗੜੇ ਹੋਏ ਨੇ, ਤਾਂ ਫਿਰ ਕੇਂਦਰ ਸਰਕਾਰ ਕੀ ਕਰਦੀ ਹੈ? ਸੀਨੀਅਰ ਵੀਡੀਓ ਜਰਨਲਿਸਟ ਬੰਤੇ ਦੇ ਨਾਲ ਸਮੀਤ ਸਿੰਘ, RozanaSpokeman TV, Chandigarh.